ਫਰੀਦਕੋਟ khabarnama ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ। ਅੱਜ ਫਰੀਦਕੋਟ ਦੀ ਟੀਚਰ ਕਲੋਨੀ ਦੇ ਵਿੱਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਮੁਹੱਲੇ ਦੇ ਵਿੱਚ ਇੱਕ ਜਾਨਵਰ ਆ ਗਿਆ, ਜਿਸ ਕਾਰਨ ਲੋਕਾਂ ਦੇ ਵਿੱਚ ਹਫੜਾ ਦਫੜੀ ਇੱਕ ਵਾਰ ਮਚ ਗਈ, ਜਿਸ ਤੋਂ ਬਾਅਦ ਲੋਕਾਂ ਵੱਲੋਂ ਇਸ ਜਾਨਵਰ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਪਰ ਉਹਨਾਂ ਦੇ ਕਾਬੂ ਨਹੀਂ ਆਇਆ ਅਤੇ ਉਹਨਾਂ ਵੱਲੋਂ ਜਿਹੜਾ ਹੈ ਜੰਗਲਾਤ ਵਿਭਾਗ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਜਿਹੜਾ ਹੈਗਾ ਜੰਗਲਾਤ ਵਿਭਾਗ ਅਤੇ ਨਗਰ ਕੌਂਸਲ ਦੇ ਮੁਲਾਜ਼ਮਾਂ ਵੱਲੋਂ ਸਾਂਝੇ ਆਪਰੇਸ਼ਨ ਤਹਿਤ ਲੋਕਾਂ ਦੀ ਮਦਦ ਨਾਲ ਇਸ ਨੂੰ ਕਾਬੂ ਪਾਇਆ ਗਿਆ। ਲੋਕਾਂ ਦਾ ਕਹਿਣਾ ਸੀ ਕਿ ਇਹ ਬਾਰਾਂ ਸਿੰਘਾ ਹੈ ਜੋ ਮੁਹੱਲੇ ਦੇ ਵਿੱਚ ਆ ਗਿਆ, ਜੋ ਲਗਾਤਾਰ ਮੁਹੱਲੇ ਦੇ ਵਿੱਚ ਭੱਜ ਰਿਹਾ ਸੀ ਅਤੇ ਲੋਕ ਉਸ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਸਨ ਪਰ ਉਹ ਫੜਿਆ ਨਹੀਂ ਜਾ ਰਿਹਾ ਸੀ ਅਤੇ ਜਿਸ ਤੋਂ ਬਾਅਦ ਚਾਰ ਘੰਟਿਆਂ ਦੇ ਬਾਅਦ ਇਸ ਦਾ ਰੈਸਕਿਊ ਕਰਕੇ ਇਸ ਨੂੰ ਫੜਿਆ ਗਿਆ, ਜਦੋਂ ਇਹ ਕਿਸੇ ਦੇ ਘਰ ਵਿੱਚ ਵੜ ਗਿਆ ਤੇ ਉਸ ਦੇ ਘਰ ਦੇ ਵਿੱਚ ਇਸ ਨੂੰ ਕਾਬੂ ਕੀਤਾ ਗਿਆ। ਅਤੇ ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਮੁਹੱਲਾ ਵਾਸੀਆਂ ਨੇ ਦੱਸਿਆ ਕਿ ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਬਾਰਾਂ ਸਿੰਘਾ ਹੈ ਜੋ ਮੁਹੱਲੇ ਦੇ ਵਿੱਚ ਆਇਆ ਹੈ। ਫਿਲਹਾਲ ਉਸ ਨੂੰ ਕਾਬੂ ਕਰ ਲਿਆ ਗਿਆ। ਇਸ ਜੰਗਲੀ ਜਾਨਵਰ ਨੂੰ ਲੋਕ ਬਾਰਾਂ ਸਿੰਘਾ ਸਮਝ ਰਹੇ ਸਨ, ਪਰ ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਜੰਗਲਾਤ ਵਿਭਾਗ ਦੀ ਟੀਮ ਦੇ ਮੈਂਬਰ ਰਾਮ ਪ੍ਰਕਾਸ਼ ਨੇ ਦੱਸਿਆ ਕਿ ਇਹ ਇੱਕ ਸਾਂਬਰ ਹੈ ਅਤੇ ਇਹ ਜੰਗਲ ਦੇ ਵਿੱਚੋਂ ਭਟਕ ਗਿਆ ਅਤੇ ਸ਼ਹਿਰ ਦੇ ਵਿੱਚ ਆ ਗਿਆ। ਫਿਲਹਾਲ ਉਹਨਾਂ ਵੱਲੋਂ ਇਸ ਨੂੰ ਜਿਹੜਾ ਕਾਬੂ ਕਰ ਲਿਆ ਗਿਆ ਹੈਗਾ। ਇਸ ਦਾ ਜਿਹੜਾ ਰੈਸਕਿਊ ਕੀਤਾ ਜਾਵੇਗਾ, ਇਸ ਦੇ ਕੋਈ ਟ੍ਰੀਟਮੈਂਟ ਕਰਨਾ ਕੀਤਾ ਜਾਵੇਗਾ, ਉਸ ਤੋਂ ਬਾਅਦ ਜਿਹੜਾ ਹੈਗਾ ਇਸ ਨੂੰ ਘਣੇ ਜੰਗਲ ਦੇ ਵਿੱਚ ਛੱਡ ਦਿੱਤਾ ਜਾਵੇਗਾ। ਤੁਸੀਂ ਵੇਖੋ ਮੌਕੇ ਦੀਆਂ ਤਸਵੀਰਾਂ, ਇਸ ਜਾਨਵਰ ਨੇ ਕਿਵੇਂ ਲੋਕਾਂ ਨੂੰ ਪਾਈਆਂ ਸੀ ਭਾਜੜਾਂ ਅਤੇ ਕਿਵੇਂ ਇਸ ਨੂੰ ਕਾਬੂ ਕੀਤਾ ਗਿਆ।
ਤੁਹਾਡਾ ਜੀ?
ਮੇਰਾ ਨਾਮ ਰਾਮ ਪ੍ਰਕਾਸ਼ ਜੀ।
ਇਹ ਕੀ ਹੈ ਜਾਂ ਕਿਹੜਾ ਜਾਨਵਰ ਆਇਆ ਇੱਥੇ?
ਇਹ ਸਾਂਭਰ ਹੈ ਜੀ। ਤਾਂ ਇਹਨੂੰ ਮੰਨ ਲਓ ਟੀਚਰ ਕਲੋਨੀ ਚ ਆਇਆ ਸੀਗਾ, ਮੰਨ ਲਓ ਤੁਹਾਨੂੰ ਸਾਨੂੰ ਤਿੰਨ ਚਾਰ ਘੰਟੇ ਹੋ ਗਏ ਇਹਨੂੰ। ਹੁਣ ਇਹਨੂੰ ਮੰਨ ਲਓ ਰੈਸਕਿਊ ਕਰ ਲਿਆ ਵਾ, ਕੋਈ ਵੀ ਮੰਨ ਲਓ ਜਾਨੀ ਮਾਲ ਨੁਕਸਾਨ ਨਹੀਂ ਹੋਇਆ ਗਾ।
ਤੇ ਇਹ ਪਹਿਲੀ ਵਾਰ ਵੇਖਿਆ ਨੂੰ ਜਾਂ ਰਿਹਾਇਸ਼ੀ ਇਲਾਕੇ 'ਚ?
ਹਾਂਜੀ, ਇਹ ਮੰਨ ਲਓ ਇੱਧਰੋਂ ਆਇਆ ਵਾ ਆਪਣੇ ਛਾਉਣੀ ਵਾਲੇ ਪਾਸੋਂ, ਰਹਿ ਮੰਨ ਲਓ ਇੱਧਰ ਰਹਿੰਦੇ ਆਪਣੇ।
ਤੇ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ? ਤੇ ਹੁਣ ਕਿੱਥੇ ਲੈ ਕੇ ਜਾਓਗੇ?
ਨਹੀਂ ਨਹੀਂ ਹੋਇਆ ਜੀ। ਹੁਣ ਇਹਨੂੰ ਜੀ ਰੈਸਕਿਊ ਕਰਾਂਗੇ ਬੀੜ 'ਚ ਜਾਂ ਕਿਤੇ ਵੀ ਮੰਨ ਲਓ ਜਿੱਥੇ ਸੰਘਣਾ ਜੰਗਲ ਹੈ ਜੀ।
ਇਹ ਪੰਜ ਛੇ ਘੰਟਿਆਂ ਤੋਂ ਫਿਰ ਰਹੀ ਇੱਥੇ ਜੀ ਸ਼ਹਿਰ ਦੇ ਵਿੱਚ ਜੀ। ਅਸੀਂ ਸਾਰੇ ਬੰਦੇ ਫੜੀ ਜਾਂਦੇ ਹਾਂ ਜੀ, ਠੀਕ ਹੈ ਜੀ। ਤੇ ਆ ਹੁਣ ਇਹਨਾਂ ਦੇ ਘਰੇ ਵੜ ਗਿਆ ਜੀ ਤੇ ਅਸੀਂ ਇਹਨੂੰ ਫੜ ਲਿਆ ਇੱਥੇ ਤੇ ਕਮੇਟੀ ਵਾਲੇ ਬੰਦੇ ਆ ਗਏ ਜੀ ਨਾਲ ਤੇ ਉਹ ਆ ਕੇ ਲੈ ਕੇ ਜਾਣਗੇ ਜੀ।
ਕੁਛ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ?
ਨਹੀਂ ਨਹੀਂ, ਕੋਈ ਨੁਕਸਾਨ ਨਹੀਂ ਹੋਇਆ ਕਿਸੇ ਦਾ ਜੀ।
ਕੀ ਕਿਹੜਾ ਜਾਨਵਰ ਹੈ ਇਹ?
ਇਹ ਬਾਰਾਂ ਸਿੰਘ ਆਈ ਹੈ, ਖੁੱਲਾ ਰਹਿੰਦਾ, ਨੁਕਸਾਨ ਇਹਨੇ ਕਰ ਦੇਣਾ ਸੀ ਜੀ।
ਕਿੱਥੋਂ ਆਇਆ ਪਤਾ ਲੱਗਾ ਕੁਛ?
ਇਹ ਕੋਈ ਪਤਾ ਨਹੀਂ ਲੱਗਾ ਕਿੱਥੋਂ ਆਇਆ, ਇਹ ਤਾਂ ਸ਼ਹਿਰ 'ਚ ਵੇਖਿਆ ਜੀ।
ਪਹਿਲੀ ਵਾਰ ਵੇਖਿਆ?
ਹਾਂਜੀ, ਪਹਿਲੀ ਵਾਰ ਵੇਖਿਆ ਜੀ।
ਜਿਹੜੇ ਇਹ ਜਾਨਵਰ ਆ?
ਇਹ ਬਾਰਾਂ ਸਿੰਘ ਹੈ ਜੀ। ਇਹ ਅਮਨ ਨਗਰ ਗਲੀ ਨੰਬਰ ਦੋ, ਜਸਵਿੰਦਰ ਸਿੰਘ ਗਿੱਲ, ਅਮਨ ਨਗਰ ਗਲੀ ਨੰਬਰ ਦੋ ਦੇ ਵਿੱਚ ਗੇਟ ਟੱਪ ਕੇ ਛਾਲ ਮਾਰ ਕੇ ਇਹ ਅੰਦਰ ਵੜ ਗਿਆ ਕਿਉਂਕਿ ਪਹਿਲਾਂ ਮੈਂ ਤਾਂ ਗਲੀ 'ਚ ਰੌਲਾ ਸੁਣਿਆ ਸੀ, ਮੈਂ ਕਿਹਾ ਚੱਲ ਗਲੀ 'ਚ ਰੌਲਾ, ਕੀ ਗੇਟ ਖੋਲ੍ਹਣਾ। ਪਰ ਜਦੋਂ ਗ- ਮਤਲਬ ਆਏ, ਸੰਗਤ ਆਈ, ਉਹਨਾਂ ਨੇ ਦੱਸਿਆ ਕਿ ਬਾਰਾਂ ਸਿੰਘਾ ਤੁਹਾਡੇ ਘਰੇ ਵੜ ਗਿਆ। ਬੜੀ ਮੁਸ਼ਕਲ ਨਾਲ ਕਾਬੂ ਕੀਤਾ ਹੈ ਔਰ ਛਾਲ ਮਾਰੀ ਔਰ ਇੱਕ ਬੰਦੇ ਦੇ ਉੱਤੋਂ ਦੀ ਵੀ ਲੰਘਿਆ, ਜਿਹਦੇ ਕਰਕੇ ਬਹੁਤ ਖਤਰਨਾਕ ਕੰਮ ਹੈ। ਹਜੇ ਤੱਕ ਮਹਿਕਮਾ ਨਹੀਂ ਪਹੁੰਚਿਆ।
ਜਿਸ ਤਰ੍ਹਾਂ ਤੁਹਾਡੀ ਏਜ ਵੱਡੀ ਹੈਗੀ ਆ, ਪਹਿਲਾਂ ਜਾਨਵਰ ਦੇਖਿਆ ਕੋਈ ਇਹ ਜਿਹਾ ਤੁਸੀਂ?
ਬਸ ਮੈਂ ਤੇ ਡਿਸਕਵਰੀ ਤੇ ਦੇਖਿਆ ਜੀ, ਇਹ ਛਾਉਣੀ ਵਾਲੇ ਪਾਸਿਓਂ ਆਇਆ ਹੈ। ਲੋਕ ਮਗਰ ਲੱਗੇ, ਘਬਰਾਇਆ ਹੋਇਆ ਹੈ। ਹੁਣ ਕਿੰਨੂ ਦੇ ਬੂਟੇ ਨਾਲ ਬੱਧਾ ਹੈ, ਲੱਤਾਂ ਲੁੱਤਾਂ ਬੰਨੀਆਂ ਹੈ ਤੇ ਵੀ ਹਜੇ ਤੱਕ ਕੋਈ ਡਾਕਟਰ ਨਹੀਂ ਆਇਆ, ਮਤਲਬ ਜੋ ਇਹਨਾਂ ਨੂੰ ਲ- ਲੱਦਿਆ ਜਾਵੇ।
ਕੋਈ ਕੋਈ ਇਹਨੇ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਕੀਤਾ?
ਨਹੀਂ ਜੀ, ਇਸ ਗੱਲੋਂ ਬਚਤ ਰਹੀ ਹੈ। ਹਾਂ, ਵਾਹਿਗੁਰੂ ਦੀ ਕਿਰਪਾ ਹੈ। ਅਮਨ ਨਗਰ, ਗਲੀ ਨੰਬਰ ਦੋ।